Saran punjabi family channel ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜਿਹੜੇ ਵੀਰ ਭੈਣ ਮੇਰੇ ਦੇਖਦੇ ਆ ਚੈਨਲ ਨੂੰ, ਬਹੁਤ ਬਹੁਤ ਧੰਨਵਾਦ। ਤੇ ਅੱਜ ਮਾਰਿਆ ਸੀ ਖੇਤ ਗੇੜਾ। ਖੇਤ ਗੇੜਾ ਮਾਰਿਆ ਇਸ ਕਰਕੇ ਸੀ ਕਿ ਲੇਬਰਾਂ ਲੱਗੀਆਂ ਹੋਈਆਂ ਨੇ ਤੇ ਫਸਲ ਵੀ ਮਾਲਕ ਦੀ ਕਿਰਪਾ ਨਾਲ ਸੋਹਣੀ ਖੜ੍ਹੀ ਆ। ਤੇ ਉਹ ਸਾਹਮਣੇ ਇੱਕ ਵਾਰ ਹੱਥ ਫਰਾਉਣ ਲੱਗੇ ਆ ਤੇ ਹੋ ਗਏ ਸੀ ਥੋੜ੍ਹੇ ਜਿਹੇ ਕੱਖ ਜ਼ਿਆਦਾਤਰ, ਕਿ ਜਿਵੇਂ ਲਾ ਲਓ ਮੱਕੀ ਵਾਲੇ ਖੇਤ ਹੋ ਗਏ, ਮੂੰਗੀ ਵਾਲੇ ਖੇਤ ਹੋ ਗਏ ਨਾ, ਉਹਨਾਂ ਦੇ ਵਿੱਚ ਹੋ ਗਏ ਸੀ। ਮਤਲਬ ਮੱਡਲ ਤਾਂ ਘੱਟ ਸੀ, ਕਿਤੇ ਕਿਤੇ ਮੋਥਾ ਜ਼ਿਆਦਾ ਸੀ। ਤੇ ਮੈਂ ਆਪਣੇ ਵੀਰਾਂ ਭੈਣਾਂ ਭਾਈਆਂ ਨੂੰ, ਜਿਹੜੇ ਭਰਾ ਮੇਰੇ ਦੋਸਤ ਮਿੱਤਰ ਨੇ, ਉਹਨਾਂ ਦੇ ਨਾਲ ਰਾਏ ਕੀਤੀ ਸੀ ਵੀ ਕਿਵੇਂ ਇੱਥੇ ਨੋਮਨੀ ਗੋਲਡ ਪਾਈਏ ਜਾਂ ਕਿਵੇਂ। ਪਰ ਉਹ ਕਹਿੰਦੇ ਨੇ ਇੱਕ ਗੱਲ ਕਹੀ ਕਿ ਵੀ ਨੋਮਨੀ ਗੋਲਡ ਪਾਉਣ ਦਾ ਫਾਇਦਾ ਨਹੀਂ, ਕਿਉਂਕਿ ਨੋਮਨੀ ਗੋਲਡ ਆ ਜਿਹੜੀ ਉਹ ਮੋਥੇ 'ਤੇ ਓਨਾ ਕੰਮ ਨਹੀਂ ਕਰਦੀ ਹੈ। ਤੇ ਕਈਆਂ ਨੇ ਰਾਏ ਦਿੱਤੀ ਕਿ ਦੂਜੀ 2,4-D ਪਾਈ ਜਾਵੇ। 2,4-D ਪਾਉਂਦੇ ਆ ਤਾਂ ਉਹ ਆਪਣਾ ਝੋਨੇ 'ਤੇ ਅਸਰ ਕਰਦੀ ਹੈ, ਇੱਕ ਵਾਰੀ ਰੋਕ ਦਿੰਦੀ ਹੈ। ਹੋਰ ਵੀ ਦਵਾਈਆਂ ਵੈਸੇ ਬਾਜ਼ਾਰ 'ਚ ਕਈ ਆਈਆਂ ਨੇ, ਫਿਰ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਚਲੋ ਇਹ ਸੋਚਿਆ ਵੀ ਕੋਈ ਗੱਲ ਨਹੀਂ, ਜਿੱਥੇ ਇੰਨੀ ਫਸਲ ਆ ਤੇ ਚਲੋ 10, 20, 20-30 ਹਜ਼ਾਰ ਰੁਪਈਆ ਲੱਗ ਜੂ, ਹੋਰ ਕੀ ਹੈ। ਤਕਰੀਬਨ ਕਿੱਲੇ ਦਾ ਮਤਲਬ ਜਿੱਥੇ ਜ਼ਿਆਦਾ ਸਾਰੇ ਪਾ ਕੇ 700-800 ਰੁਪਈਆ ਖਰਚਾ ਆ ਜਾਣਾ ਵਾ। ਤੇ ਇੱਕ ਵਾਰੀ ਇਸ ਫਸਲ ਬੜੀ ਸੋਹਣੀ ਹੈ, ਕਿਰਪਾ ਮਹਾਰਾਜ ਦੀ, ਬੜੀ ਸੋਹਣੀ ਫਸਲ ਆ। ਪਾਣੀ ਪੂਣੀ ਅੱਜ ਮੀਂਹ ਤੋਂ ਬਾਅਦ 4 ਦਿਨ ਬਾਅਦ ਆਪਾਂ ਮੋਟਰਾਂ ਚਲਾਈਆਂ ਨੇ। ਮੋਟਰਾਂ ਚਲਾਉਣ ਨੂੰ ਐਡਾ ਦਿਲ ਵੀ ਨਹੀਂ ਕਰਦਾ, ਕਿਉਂਕਿ ਪਾਣੀ ਦੀ ਸਮੱਸਿਆ ਦੀਂਹਦੀ ਹੈ ਸਾਹਮਣੇ। ਸਾਰਾ ਜੋ ਵੀ ਹੈਗਾ ਤਾਮ ਝਾਮ ਪਾਣੀ 'ਤੇ ਆ। ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ। ਕਈ ਮੇਰੇ ਭਰਾਵਾਂ ਨੇ ਤਾਂ ਮੇਰੇ ਖਿਆਲ 'ਚ ਮੈਂ ਚੱਲ ਦੇਖੀ ਆ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਸੋਚਣ ਵਾਲੀ ਗੱਲ ਆ ਵੀ ਜਿਹੜੀ ਪਾਣੀ ਬਹੁਤ ਜਲਦ ਛੇਤੀ ਨਾਲ ਥੱਲੇ ਜਾ ਰਿਹਾ। ਤੇ ਅੱਜ 4 ਦਿਨ ਬਾਅਦ ਮੋਟਰਾਂ ਚਲਾਈਆਂ ਨੇ ਤੇ ਕੱਲ੍ਹ ਨੂੰ ਤਕਰੀਬਨ ਪਾਣੀ ਸਾਰੇ ਪੂਰਾ ਹੋ ਜਾਊਗਾ। ਜਿੱਥੇ ਪਾਣੀ ਪੂਰਾ ਵਾ ਉਹ ਚਲਾਈਆਂ ਵੀ ਹੈ ਨਹੀਂ। ਤੇ ਬੜੀ ਕਿਰਪਾ ਮਹਾਰਾਜ ਦੀ। ਤੇ ਧੰਨਵਾਦ ਆ ਸਾਰੇ ਵੀਰਾਂ ਭਾਈਆਂ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਨਹੀਂ ਦੇਖਿਆ, ਜਿਨ੍ਹਾਂ ਨੇ ਸਾਡੀ ਸਬਸਕ੍ਰਾਈਬ ਨਹੀਂ ਕੀਤਾ, ਉਹ ਹੱਥ ਬੰਨ੍ਹ ਕੇ ਬੇਨਤੀ ਕਿ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦੱਬੋ ਤੇ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਸਾਰੇ Saran punjabi family channel ਨੂੰ ਦੇਖਣ ਵਾਲਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।